ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Gurmat Vichar ਸਾਡੀ ਪ੍ਰੈਸ ਦੀ ਟੀਮ ਗੁਰਦੁਆਰਾ ਸ੍ਰੀ ਕਲਗੀਧਰ ਪਾਤਸ਼ਾਹੀ ਦਸਵੀਂ ਕਸ਼ਮੀਰ ਐਵਨਿਊ ਅੰਮ੍ਰਿਤਸਰ ਪਹੁੰਚੇ ਹੈ ਤੇ ਇੱਥੇ ਦੇਖਿਆ ਜਾਵੇ ਮੋਤੀ ਰਾਮ ਮਹਿਰਾ ਜੀ ਯਾਦਗਾਰ 'ਚ ਅੱਜ ਜਿਹੜੇ ਦੁੱਧ ਦੇ ਲੰਗਰ ਜਿਹੜੇ ਵਰਤਾਏ ਔਰ ਛਕਾਏ ਜਾ ਰਹੇ, ਦੀਆਂ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਉਹ ਅੰਦਰ ਲੈ ਕੇ ਚੱਲਦੇ ਹਾਂ।
ਆਏ ਬਾਬਾ ਜੀ, ਦੁੱਧ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਲੋ ਦੇਖੇ ਦੇ ਕਿੰਨੇ ਸੇਵਾ ਤੇਰਾਂ ਸੇਵਾ ਨਿਭਾਈ ਜਾ ਰਹੀ ਹੈ ਗੁਰੂ ਸਾਹਿਬ ਦੇ ਜਿਹੜੇ ਦੇਖੇ ਜੇ ਸਰਦਾਰ ਇਕਬਾਲ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ। ਅੱਜ ਦਾ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਤੁਸੀਂ ਮੋਤੀ ਰਾਮ ਮਹਿਰਾ ਜੀ ਵੱਲੋਂ ਜਿਹੜਾ ਸ਼ਹੀਦੀ ਪ੍ਰਾਪਤ ਕੀਤੀ ਸੀ।
ਬਿਲਕੁਲ ਜੀ, ਇਹ ਸ਼ਹੀਦੀ ਸ਼ਹੀਦਾਂ ਹੋਏ, ਸ਼ਹੀਦਾਂ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਦੁੱਧ ਦਾ ਲੰਗਰ ਸਭ ਸੰਗਤ ਦਾ ਸਹਿਯੋਗ ਨਾਲ ਚੱਲ ਰਿਹਾ ਜੀ। ਬੜੀ ਕਿਰਪਾ ਦੇ ਨਾਲ ਗੁਰਦੁਆਰੇ ਸਾਹਿਬ ਦੇ ਪ੍ਰਧਾਨਾਂ ਦੇ ਨਾਲ, ਗੁਰਦੁਆਰਾ ਸਾਹਿਬ ਦੇ ਨਾਲ, ਸਾਰਾ ਸਰਬੱਤ ਦਾ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਦੁੱਧ ਜਿਹੜਾ ਗਰਮ ਕੀਤਾ ਜਾ ਰਿਹਾ ਔਰ ਸੇਵਾਦਾਰ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਸ੍ਰੀ ਕਲਗੀਧਰ ਪਾਤਸ਼ਾਹੀ ਦਸਵੀਂ ਦਾ।
ਸਿਮਰਤ ਵੇਦ,
ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ,
ਸੁਣਿਆ ਸਤ ਸੰਤੋਖ ਗਿਆਨ।
ਸੁਣੈ ਅਠਸਠ ਘਾਟ ਇਸ਼ਨਾਨ,
ਸੁਣਿਆ ਪੜ ਪੜ ਪਾਵੇ ਮਾਨ।
ਸੁਣੈ ਲਾਗੇ ਸਹਿ ਧਿਆਨ,
ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ,
ਸੁਣਿਆ ਨਾਦ ਲਾਗੇ ਲਾ।
ਸੁਣੈ ਸ਼ੇਖ ਪੀਰ ਪਾਤਸ਼ਾਹ, ਸੁਣੈ ਨਾਥ ਹੋਏ ਅਸਲਾਹ, ਸੁਣੈ ਦੁਖ ਪਾਪ ਕਾ ਨਾਸ।
ਸੁਣਿਆ ਅੰਤੇ ਪਾਵੇ ਰਾਮ। ਨਾਨਕ ਭਗਤਾ ਸਦਾ ਵਿਗਾਸ। ਸੁਣਨੇ ਕੀ ਕਥ ਕਹੀ ਨ ਜਾਏ।
ਜੇ ਕੋ ਕਹੇ ਪਿਛੇ ਪਛਤਾਏ, ਮੰਨੇ ਕਾਬੇ ਕਰ ਵਿਚਾਰ।
ਕਾਗਦ ਕਲਮ ਨ ਲਿਖਨ ਹਾਰ। ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ,
ਮੰਨੇ ਸੁਰਤ ਹੋਏ ਮਨ ਬੁੱਧ।
ਮੰਨੇ ਸਗਲ ਮਨ ਕੀ ਸੁਧ,
ਮੰਨੇ ਮੋਹ ਚੋਟਾ ਨਾ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ,
ਮੰਨੇ ਮਾਰਗ ਠਾਕ ਨ ਪਾਏ।
ਮੰਨੇ ਪਾਸ ਪ੍ਰਗਟ ਜਾਏ,
ਮੰਨੇ ਪਗ ਨ ਚੱਲੇ ਪੰਥ।
ਮੰਨੇ ਧਰਮ ਕੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ,
ਮੰਨੇ ਪਾਵੇ ਮੋਖ ਦਵਾਰ।
ਮੰਨੇ ਪਰਵਾਰੇ ਸਾਧਾਰ, ਮੰਨੇ ਨਾਨਕ ਭਵੇ ਨ ਭਿਖ।
ਮੰਨੇ ਤਰੇ ਤਰੇ ਗੁਰ ਸੀਸ। ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ,
ਪੰਚ ਪਰਵਾਨ ਪੰਚ ਪ੍ਰਧਾਨ।
ਪੰਜੇ ਪਾਵੇ ਮਾਨ।
ਦੂਜੇ ਸੋਚ ਮਗਰ ਜਾਨ।
ਪੰਚਾਂ ਕਾ ਗੁਰ ਇੱਕ ਧਿਆਨ।
ਸੋ ਕਹੇ ਕਰੇ ਵਿਚਾਰ।
ਕਰਤੇ ਕੇ ਕਰਨੇ ਨਹੀਂ ਸੁਮਾਰ।
ਰੇ Sachi Suchi ਬਾਣੀ ਤੋਂ ਗੁਰਮਤਿ ਵਿਚਾਰ। ਅੱਜ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਜਿਹੜਾ ਮੁੱਖ ਵਾਕ ਆਇਆ ਹੈ, ਜੁਗ ਜੁਗ ਅਟਲ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਵਿਖੇ ਹੋਏ ਅੱਜ ਦਾ ਫਰਮਾਨ ਸੋਰਠ ਮਹੱਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਦਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭੂ ਕਿਰਪਾ ਧਾਰੀ। ਤੇ ਇਹ ਅੰਗ ਹੈਗਾ ਵਾ 27 ਤੇ ਅਰਥ ਹੈ ਇਹ ਜੀਵ ਜਨੋ ਜਿਸ ਮਨੁੱਖ ਤੇ ਆਤਮ ਜੀਵਨ ਵਾਸਤੇ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਤੇ ਵਿੱਚ ਡੱਕਾ ਮਾਰ ਦਿੱਤਾ, ਉਸ ਮਨੁੱਖ ਦੇ ਅੰਦਰ ਪਰਮੇਸ਼ਰ ਦੇ ਦੁੱਖਾਂ ਤੇ ਰੋਗਾਂ ਦਾ ਜਿਹੜਾ ਡੇਰੇ ਦਾ ਮੁਕਾ ਦਿੱਤਾ, ਉਹ ਸਾਰੇ ਜੀਵਨ ਆਤਮ ਆਨੰਦ ਮਾਣਦੇ ਹਨ ਜਿਨ੍ਹਾਂ ਉੱਤੇ ਪ੍ਰਭੂ ਜੀ ਨੇ ਕਿਰਪਾ ਕਰਕੇ ਕਰ ਦਿੱਤੀ। ਲੋ ਜੀ, ਤੁਸੀਂ ਦੇਖ ਰਹੇ Sachi Suchi ਬਾਣੀ ਤੋਂ ਗੁਰਮਤਿ ਵਿਚਾਰ, ਸਾਡੇ ਨਾਲ ਜੁੜ ਚੁੱਕੇ ਨੇ ਕਲਗੀਧਰ ਪਾਤਸ਼ਾਹ ਜੀ ਦੇ ਗੁਰਦੁਆਰੇ ਸਾਹਿਬ ਦੇ ਨਾਲ ਪਾਠੀ ਸਾਹਿਬ ਜੀ। ਸ਼ੁਭ ਨਾਮ ਜੀ ਸਰ?
ਭਾਈ ਸੁਵਿੰਦਰ ਸਿੰਘ।
ਭਾਈ ਸੁਰਿੰਦਰ ਸਿੰਘ ਜੀ, ਸ਼ੁਭ ਅੱਜ ਦਾ ਜਿਹੜਾ ਚੱਲ ਰਿਹਾ ਗੁਰੂ ਸਾਹਿਬ ਦੇ ਜਿਹੜੇ ਸ਼ਹੀਦੀ ਦਿਹਾੜੇ ਔਰ ਗੁਰੂ ਸਾਹਿਬ ਦਾ ਸਾਕਾ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਜੀ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਗੁਰੂ ਘਰ ਆ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ।
ਕੈਮਰੇ ਵੱਲ ਵੇਖ। ਤਾਂ ਕਰ ਮੂੰਹ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਸ਼ਹੀਦੀ ਦਿਹਾੜਾ, ਅੱਜ ਸਾਡੇ ਪ੍ਰਧਾਨ ਸਾਹਿਬ ਜੁੜ ਚੁੱਕੇ ਨੇ, ਕਿਉਂਕਿ ਮੋਤੀ ਰਾਮ ਮਹਿਰਾ ਜੀ ਵੱਲੋਂ ਜੋ ਗੁਰੂ ਸਾਹਿਬ ਦੇ ਲਾਡਲੇ ਪਿਆਰੇ ਸਾਹਿਬਜ਼ਾਦੇ ਨੂੰ ਦੁੱਧ ਦਾ ਲੰਗਰ ਛਕਾਇਆ ਸੀ ਤੇ ਉਹ ਦੀ ਬਾਤ ਤੇ ਜ਼ਾਲਮ ਸਰਕਾਰ, ਜ਼ੁਲਮ ਸਰਕਾਰ ਨੇ ਜ਼ਾਲਮ ਢਾਉਂਦੇ ਹੋਏ ਜੋ ਸ਼ਹਾਦਤ ਦਿੱਤੀ ਸੀ ਮੋਤੀ ਰਾਮ ਮਹਿਰਾ ਨੂੰ, ਅੱਜ ਉਹਨਾਂ ਨਾਲ ਗੱਲ ਕਰਾਂਗੇ। ਪ੍ਰਧਾਨ ਜੀ, ਅੱਜ ਦਾ ਜਿਹੜਾ ਚੱਲ ਰਿਹਾ ਇਹਦੇ ਬਾਰੇ ਤੁਸੀਂ ਕੀ ਕਹਿਣਾ, ਜਿਹੜਾ ਸਾਕਾ ਚੱਲ ਰਿਹਾ ਸੀ ਸਾਕਾ ਚੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਿੱਖ ਕੌਮ ਲਈ ਬੜਾ ਹੀ ਗੁਰੂ ਸਾਹਿਬ ਨੇ ਤੇ ਖੁਸ਼ੀਆਂ ਕਿਹਾ ਸੀ ਮਨਾਓ, ਪਰ ਸੰਗਤ ਜਿਹੜੀ ਆ ਖੁਸ਼ੀਆਂ ਨਹੀਂ ਮਨਾ ਸਕਦੀ। ਸੰਗਤ ਦੇ ਮਨ ਦੇ ਵਿੱਚ ਵਿਰਾਗ ਹੈ। ਵਿਰਾਗ ਚਾਰ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਬੜਾ ਵੱਡਾ ਅੱਜ ਦਿਨ ਹੈ। ਉਹਨਾਂ ਦੀ ਸ਼ਹੀਦੀ ਵਾਸਤੇ ਹਰ ਥਾਂ ਤੇ, ਥਾਂ ਥਾਂ ਤੇ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਕਿ ਉਸਨੇ ਇੰਨੀ ਕੁਰਬਾਨੀ ਕੀਤੀ ਸਿੱਖ ਕੌਮ ਲਈ, ਇੱਕ ਸਾਹਿਬਜ਼ਾਦਿਆਂ ਲਈ ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਤਾ ਦੁੱਧ ਪਿਆਉਣ ਵਾਸਤੇ ਬੱਚਿਆਂ ਨੂੰ, ਇਹ ਬੜੀ ਵੱਡੀ ਕੁਰਬਾਨੀ ਆ। ਅੱਜ ਉਹਦੀ ਮੋਤੀ ਰਾਮ ਮਹਿਰਾ ਦੀ ਯਾਦ ਦੇ ਵਿੱਚ ਇਹ ਘਰ ਘਰ, ਥਾਂ ਥਾਂ ਤੇ, ਸੜਕਾਂ ਦੇ ਉੱਤੇ ਸੰਗਤ ਲੰਗਰ ਲਗਾ ਰਹੀ ਹੈ। ਸੋ ਸਾਨੂੰ ਅੱਜ ਗੁਰਦੁਆਰਾ ਕਲਗੀਧਰ ਪਾਤਸ਼ਾਹੀ ਦਸਵੀਂ ਵਿਖੇ ਤੁਸੀਂ ਆਏ ਹੋ। ਅੱਜ ਸ਼ਾਮ ਨੂੰ ਸਾਡਾ ਸਾਹਿਬਜ਼ਾਦਿਆਂ ਦਾ ਪ੍ਰੋਗਰਾਮ ਹੈ, ਸ਼ਹੀਦੀ ਪ੍ਰੋਗਰਾਮ ਹੈ 28 ਤਰੀਕ ਨੂੰ ਸ਼ਾਮ ਨੂੰ 7 ਤੋਂ ਲੈ ਕੇ 9 ਵਜੇ ਤੱਕ। ਮੈਂ ਸੰਗਤ ਨੂੰ ਵੀ ਅਪੀਲ ਕਰਾਂਗਾ ਕਿ ਆਪਾਂ ਇੱਥੇ ਸਾਰੇ ਦਰਸ਼ਨ ਦਈਏ। ਸੋ ਅੱਜ ਦਾ ਦਿਨ ਬਹੁਤ ਹੀ ਸਿੱਖ ਸੰਗਤ ਲਈ ਮਹੱਤਵਪੂਰਨ ਹੈ ਕਿ ਚਾਰ ਸਾਹਿਬਜ਼ਾਦੇ ਸਾਡੇ ਮਾਤਾ ਗੁਜਰ ਕੌਰ ਜੀ ਅੱਜ ਸਾਡੇ ਤੋਂ ਸਦਾ ਲਈ ਵਿਛੋੜਾ ਕਰ ਗਏ। ਧੰਨਵਾਦ।
ਪ੍ਰਧਾਨ ਜੀ ਸਰਦਾਰ ਲਖਵਿੰਦਰ ਸਿੰਘ ਜੀ ਔਰ ਸੁਰਿੰਦਰ ਸਿੰਘ ਜੀ, ਉਹ ਇੱਥੋਂ ਦੇ ਭਾਈ ਸਾਹਿਬ ਸੀ ਕਿ ਅੱਜ ਦਾ ਜਿਹੜਾ ਦਿਹਾੜਾ ਆ, ਉਹ ਸਿੱਖ ਕੌਮ ਵਾਸਤੇ ਇੱਕ ਪਾਸੇ ਤੇ ਬਹੁਤ ਹੀ ਸਾਨੂੰ ਅਫਸੋਸ ਔਰ ਰਾਗਮਈ ਦੇ ਵਿੱਚ ਚੱਲ ਰਿਹਾ ਸੀ, ਜਿਹੜਾ ਹਫਤਾ ਚੱਲ ਰਿਹਾ ਰਾਗਮਈ ਦੇ ਵਿੱਚ ਦੁੱਖ ਦੇ ਵਿੱਚ ਸ਼ਾਮਲ ਹੋਇਆ ਸੀ। ਤੇ ਸਾਡੀ ਇੱਕ ਪਰੰਪਰਾ ਚੱਲ ਰਹੀ ਸੀ ਵੀ ਕੋਈ ਵੀ ਘਰ ਤੋਂ ਇਸ ਤਰ੍ਹਾਂ ਹੁੰਦਾ ਸੀ ਤੇ 7 ਦਿਨ ਥੱਲੇ ਧਰਤੀ ਤੇ ਆਸਣ ਲਾਇਆ ਜਾਂਦਾ ਸੀ। ਉਹ ਅਜੇ ਵੀ ਪਰੰਪਰਾ ਚੱਲ ਰਹੀ ਆ ਸਿੱਖ ਵੀ 7 ਦਿਨ ਜਿਹੜਾ ਜ਼ਮੀਨ ਤੇ ਸੌਣਾ ਹੈ ਤੇ ਅਸੀਂ ਉਹ ਸੋਗ ਦੇ ਵਿੱਚ। ਤੇ ਉੱਥੇ ਇੱਕ ਸਾਹਿਬਜ਼ਾਦੇ ਜਦੋਂ ਇੱਕ ਜ਼ਾਲਮ ਸਰਕਾਰ ਨੇ ਜ਼ੁਲਮ ਢਾਇਆ ਸੀ ਤੇ ਉਹਦੇ ਸੰਬੰਧ ਦੇ ਵਿੱਚ ਜੋ ਮੋਤੀ ਲਾਲ ਮਹਿਰਾ ਜੀ ਵੱਲੋਂ ਦੁੱਧ ਦੀ ਉਹਨਾਂ ਨੂੰ ਭੇਟਾ ਕੀਤਾ ਸੀ ਸਾਹਿਬਜ਼ਾਦਿਆਂ, ਤੇ ਉਹਨਾਂ ਨੇ ਆਪੇ ਬੱਚਿਆਂ ਦੀ ਸ਼ਹਾਦਤ ਦੇ ਕੇ ਕੋਹਲੂ 'ਚ ਪੀੜਿਆ ਗਿਆ ਸੀ। ਤੇ ਅੱਜ ਬਹੁਤ ਇੱਕ ਦਿਹਾੜਾ ਚੱਲ ਰਿਹਾ ਜਿੱਥੇ ਸਮੂਹ ਸੰਗਤਾਂ ਵੱਲੋਂ ਸਿੱਖ ਕੌਮ ਇੱਕ ਸੰਦੇਸ਼ ਦੇ ਰਹੇ ਆ ਆਉਣ ਵਾਲੀ ਜੀ ਪੀੜ੍ਹੀ ਨੂੰ ਵੀ ਆਪਾਂ ਉਹ ਗੁਰੂ ਸਾਹਿਬ ਦੇ ਜਿਹੜੇ ਪੁਰਾਤਨ ਇਤਿਹਾਸ ਨੂੰ ਨਾ ਭੁਲਾਈਏ, ਉਹਨੂੰ ਯਾਦ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਹਫ਼ਤਾਵਾਰੀ ਮਨਾਇਆ ਜਾਏ, ਜੋ ਸਿੱਖ ਕੌਮ ਨੇ ਸਭ ਤੋਂ ਉੱਭਰ ਕੇ ਜਿਹੜੀ ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦਾ ਚਾਰ ਸਟਾਰ ਅੰਮ੍ਰਿਤਸਰ। ਤੁਸੀਂ ਦੇਖ ਰਹੇ Sachi Suchi ਬਾਣੀ ਤੇ Gurmat Vichar. ਸਾਡੇ ਨਾਲ ਸਰਦਾਰ ਅਮਰਜੀਤ ਸਿੰਘ ਜੀ ਜੋ ਖਾਲਸਾ ਦੇਖ ਰਹੇ ਨੇ, ਜਿਹਦੇ ਲਈ ਤੁਸੀਂ ਅਸੀਂ ਦਿਖਾ ਰਹੇ ਹਾਂ ਗੁਰਦੁਆਰਾ ਸ੍ਰੀ ਕਲਗੀਧਰ ਪਾਤਸ਼ਾਹੀ ਦਸਵੀਂ। ਤੇ ਅਸੀਂ ਆਓ ਹੀ ਗੱਲ ਕਰਦੇ ਹਾਂ, ਅੱਜ ਦਾ ਸਾਕਾ ਚੱਲ ਰਿਹਾ ਦਸਵੇਂ ਪਾਤਸ਼ਾਹ ਦੀ।
ਬੱਚਿਆਂ ਨੂੰ ਉਜਵਲ ਭਵਿੱਖ ਦੀਆਂ ਅਸੀਸਾਂ ਬਖਸ਼ਣ, ਮਹਾਰਾਜ ਜੀ ਕਿਰਪਾ ਕਰਨ। ਅਰੇ ਮੋਤੀ ਰਾਮ ਮਹਿਰਾ ਦੀ ਮਹਾਰਾਜ ਜੀ ਨੇ ਕਿੰਨੀ ਕਿਰਪਾ ਕੀਤੀ, ਸੇਵਕ ਹੋਏ ਨੇ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ, ਆਪਣਾ ਘਰ ਲੇਖੇ ਲਾਤਾ, ਆਪਣੀ ਪਤਨੀ ਦੇ ਗਹਿਣੇ ਲੇਖੇ ਲਾ ਕੇ ਸਿਪਾਹੀਆਂ ਨੂੰ ਰਿਸ਼ਵਤ ਦੇ ਦੇ ਕੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਸਮੁੰਦਰ ਦੀ ਸੇਵਾ ਕੀਤੀ, ਦੁੱਧ ਛਕਾਉਣਾ ਕੀਤਾ ਇੰਨੀ ਠੰਡ ਦੇ ਵਿੱਚ। ਅੱਜ ਦੇਖੋ ਸਾਰੇ ਜਗਤ ਵਿੱਚ ਦੁੱਧ ਦੇ ਲੰਗਰ ਲੱਗ ਰਹੇ ਹਨ। ਕਿਰਪਾ ਕਰਨ ਸਾਨੂੰ ਵੀ ਮਹਾਰਾਜ ਜੀ ਰਹਿੰਦੇ ਸਵਾਸਾਂ ਤੱਕ ਗੁਰਸਿੱਖੀ ਦੀ ਦਾਤ ਬਖਸ਼ਣ, ਅੰਮ੍ਰਿਤ ਦੀ ਦਾਤ ਬਖਸ਼ਣ, ਕਿਰਪਾ ਕਰਨ, ਚੜ੍ਹਦੀਆਂ ਕਲਾਂ ਦੀਆਂ ਅਸੀਸਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰੋ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.